ਸਤਿ ਸ਼੍ਰੀ ਅਕਾਲ ਜੀ ਇੱਕ ਵਾਰ ਦੀ ਗੱਲ ਹੈ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਮਹਿਲ ਵਿੱਚ ਆਸਨ ਉੱਤੇ ਬੈਠੇ ਸਨ ਦਰਬਾਰ ਸਜਿਆ ਹੋਇਆ ਸੀ ਉਸ ਵਕਤ ਸੰਗਤਾਂ ਦਾ ਭਾਰੀ ਇਕੱਠ ਸੀ ਐਸੇ ਸਮੇਂ ਵਿੱਚ ਇੱਕ ਮਦਾਰੀ ਆਪਣੇ ਭਾਰੀ ਭਰ ਕੰਵਿਚ ਨੂੰ ਨਾਲ ਲੈ ਕੇ ਗੁਰੂ ਸਾਹਿਬ ਜੀ ਦੇ ਦਰਬਾਰ ਵਿੱਚ ਆ ਗਿਆ ਮਦਾਰੀ ਨੇ ਗੁਰੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੱਚੇ ਪਾਤਸ਼ਾਹ ਇਹ ਰਿਚ ਮੇਰੀ ਰੋਜੀ ਰੋਟੀ ਦਾ ਸਾਧਨ ਹੈ ਪਹਿਲਾਂ ਮੇਰੇ ਦੋ ਰਿਚ ਮਰ ਗਏ ਸਨ ਬੜੀ ਮੁਸ਼ਕਲ ਦੇ ਨਾਲ ਮਿਹਨਤ ਕਰਕੇ ਘਾਹ ਖੋਦ ਕੇ ਰੁਪਏ ਜੋੜ ਕੇ ਇਹ ਰਿਚ ਲਿਆਂਦਾ ਹੈ ਹੁਣ ਤੁਸੀਂ ਮਿਹਰ ਕਰੋ ਕਿ ਇਸ ਰਿਚ ਨੂੰ ਕੁਝ ਨਾ ਹੋਵੇ ਤੇ ਮੇਰਾ ਤਮਾਸ਼ਾ ਦਿਖਾਉਣ ਦਾ ਕੰਮ ਵਧੀਆ ਚੱਲੇ ਮੈਂ ਬਹੁਤ ਹੀ ਮੁਸ਼ਕਲਾਂ ਨੂੰ ਝੱਲ ਕੇ ਇਹ ਰਿਚ ਖਰੀਦਿਆ ਹੈ ਮੇਰੀ ਬੇਨਤੀ ਹੈ ਮਿਹਰ ਕਰੋ ਗੁਰੂ ਜੀ ਇਹ ਰਿਚ ਸੁਰੱਖਿਅਤ ਰਹੇ ਅਤੇ ਮੇਰੀ ਰੋਜੀ ਰੋਟੀ ਚੱਲਦੀ ਰਹੇ ਗੁਰੂ ਜੀ ਜੇ ਤੁਸੀਂ ਮੈਨੂੰ ਆਗਿਆ ਕਰੋ ਤਾਂ ਕਿ ਆ ਮੈਂ ਦਰਬਾਰ ਵਿੱਚ ਆਪਣਾ ਤਮਾਸ਼ਾ ਵਿਖਾ ਸਕਦਾ ਹਾਂ ਗੁਰੂ ਜੀ ਇੱਥੇ ਹੀ ਤਮਾਸ਼ਾ ਦਿਖਾਉਣ ਦਾ ਮਹੂਰਤ ਕਰ ਲਵਾ ਉਸਨੇ ਕਿਹਾ ਕਿ ਡੁਗਡੁਗੀ ਬਜਾ ਕੇ ਰਿਚ ਨੂੰ ਨਚਾ ਕੇ ਦਿਖਾਵਾਂ ਗੁਰੂ ਸਾਹਿਬ ਜੀ ਨੇ فرمایا ਭਾਈ ਰਹਿਨ ਦੇ ਤਮਾਸ਼ੇ ਦੀ ਲੋੜ ਨਹੀਂ ਰਿਚ ਨੂੰ ਨਚਾਉਣ ਦੀ ਜ਼ੋਤ ਨਹੀਂ ਗੁਰੂ ਜੀ ਦੇ ਪਿੱਛੇ ਖੜਾ ਇੱਕ ਸੇਵਾਦਾਰ ਜੋ ਉਸ ਵਕਤ ਚੌਰ ਕਰ ਰਿਹਾ ਸੀ ਜਿਸ ਦਾ ਨਾਮ ਸੀ ਭਾਈ ਕੀਰਤਿਆ ਉਹ ਕਹਿਣ ਲੱਗਾ ਕਿ ਗੁਰੂ ਜੀ ਮੈਂ ਕਦੇ ਵੀ ਰਿਚ ਨੱਚਦਿਆ ਨਹੀਂ ਵੇਖਿਆ ਹੈ ਗੁਰੂ ਜੀ ਨੇ ਕਿਹਾ ਭਾਈ ਕੀਰਤਿਆ ਰਿਚ ਨੱਚਦੇ ਦੇਖ ਕੇ ਕੀ ਹੋਵੇਗਾ ਇਹ ਕਿਹੜਾ ਕੋਈ ਇੰਨੀ ਖਾਸ ਵੱਡੀ ਗੱਲ ਹੈ ਪਰ ਭਾਈ ਕੀਰਤਿਆ ਨੇ ਗੁਰੂ ਜੀ ਦੇ ਬਚਨਾਂ ਦੀ ਕੋਈ ਪਰਵਾ ਨਹੀਂ ਕੀਤੀ ਭਾਈ ਕੀਰਤੀ ਮਦਾਰੀ ਨੂੰ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ ਤੂੰ ਮਹੂਰਤ ਕਰ ਲੈ ਰਿਛ ਨੂੰ ਨਚਾ ਕੇ ਦਿਖਾ ਆਪ ਸਭ ਜਾਣਦੇ ਹੋਗੇ ਕਈ ਵਾਰ ਗੁਰੂ ਦੀ ਰਮਜ਼ ਦਾ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਭਾਵੇਂ ਉਹ ਗੁਰੂ ਦੇ ਜਿੰਨਾ ਮਰਜ਼ੀ ਨਜ਼ਦੀਕ ਹੋਵੇ ਉਧਰ ਮਦਾਰੀ ਜਿਸ ਨੂੰ ਦਰਬਾਰ ਵਿੱਚੋਂ ਆਗਿਆ ਮਿਲੀ ਤਾਂ ਮਦਾਰੀ ਨੇ ਡੁਗਡੂਗੀ ਵਜਾਉਂਦੇ ਹੋਏ ਆਪਣੇ ਰਿਛ ਨੂੰ ਨਚਾਉਣਾ ਸ਼ੁਰੂ ਕਰ ਦਿੱਤਾ ਕੁਝ ਸਮੇਂ ਬਾਅਦ ਉਹ ਆਪਣੀ ਲੱਕੜੀ ਨਾਲ ਰਿਛ ਨੂੰ ਲੈ ਕੇ ਹਰ ਕਿਸਮ ਦੇ ਤਮਾਸ਼ੇ ਕਰਵਾਉਣ ਲੱਗਾ ਭਾਈ ਕੀਰਤੀ ਰਿਛ ਨੂੰ ਨੱਚਦੇ ਵੇਖ ਕੇ ਬੜਾ ਹੀ ਖੁਸ਼ ਹੋਇਆ ਪਰ ਰਿਛ ਨੂੰ ਨੱਚਦੇ ਦੇਖ ਕੇ ਗੁਰੂ ਜੀ ਦੇ ਨੇਤਰ ਭਾਰੇ ਗੁਰੂ ਜੀ ਨੇ ਮਦਾਰੀ ਨੂੰ ਕਿਹਾ ਕਿ ਭਾਈ ਬਸ ਕਰ ਹੁਣ ਰੁਕ ਜਾ ਪਰ ਕੀਰਤੀ ਮਦਾਰੀ ਨੂੰ ਕਹਿਣ ਲੱਗਾ ਕਿ ਕੋਈ ਗੱਲ ਨਹੀਂ ਹੈ ਰਿਛ ਨੂੰ ਹੋਰ ਥੋੜਾ ਨਚਾ ਮੈਨੂੰ ਰਿਛ ਨੱਚਦਾ ਪਿਆ ਬਹੁਤ ਸੋਹਣਾ ਲੱਗ ਰਿਹਾ ਹੈ ਮਦਾਰੀ ਰਿਛ ਨੂੰ ਫੇਰ ਨਚਾਉਣ ਲੱਗ ਪਿਆ ਗੁਰੂ ਜੀ ਚੁੱਪਚਾਪ ਥੋੜੀ ਦੇਰ ਫੇਰ ਦੇਖਦੇ ਰਹੇ ਅਤੇ ਫੇਰ ਗੁਰੂ ਜੀ ਨੇ ਕਿਹਾ ਭਾਈ ਬਸ ਕਰ ਰਿਛ ਨੂੰ ਨਚਾਉਣਾ ਬੰਦ ਕਰ ਦੇ ਪਰ ਭਾਈ ਕੀਰਤਿਆ ਰਿਸ਼ ਨੂੰ ਨੱਚਦੇ ਦੇਖ ਕੇ ਅਤੇ ਰਿਸ਼ ਨੂੰ ਅਲੱਗ-ਅਲੱਗ ਤਰ੍ਹਾਂ ਦੇ ਕਰਤੱਵ ਕਰਦੇ ਹੋਏ ਵੇਖ ਕੇ ਤਾੜੀਆਂ ਮਾਰ-ਮਾਰ ਕੇ ਹੱਸ ਰਿਹਾ ਸੀ। ਭਾਈ ਕੀਰਤਿਆ ਗੁਰੂ ਜੀ ਨੂੰ ਕਹਿਣ ਲੱਗਾ ਕਿ ਗੁਰੂ ਜੀ ਮੈਨੂੰ ਰਿਸ਼ ਨੱਚਦਾ ਬਹੁਤ ਸੋਹਣਾ ਲੱਗਦਾ ਹੈ। ਇਹ ਸੁਣ ਕੇ ਗੁਰੂ ਜੀ ਨੇ ਕੀਰਤਿਆ ਨੂੰ ਕਿਹਾ ਭਾਈ ਕੀਰਤਿਆ ਇਹ ਰਿਸ਼ ਤੈਨੂੰ ਨੱਚਦਾ ਹੋਇਆ ਬਹੁਤ ਸੋਹਣਾ ਲੱਗ ਰਿਹਾ ਹੈ। ਤੈਨੂੰ ਕੀ ਪਤਾ ਹੈ ਇਹ ਕੌਣ ਹੈ ਭਾਈ? ਭਾਈ ਕੀਰਤਿਆ ਨੇ ਕਿਹਾ ਕਿ ਇਹ ਰਿਸ਼ ਇੱਕ ਜੰਗਲੀ ਜਾਨਵਰ ਹੈ। ਹੋਰ ਕੌਣ ਹੈ? ਗੁਰੂ ਜੀ ਨੇ ਫਰਮਾਇਆ ਕਿ ਭਾਈ ਕੀਰਤਿਆ ਇਹ ਰਿਸ਼ ਤੇਰਾ ਪਿਤਾ ਸ਼ੋਭਾ RAM ਹੈ। ਇਹ ਸੁਣ ਕੇ ਭਾਈ ਕੀਰਤੀਆ ਦੇ ਪੈਰ ਥੱਲੋਂ ਜ਼ਮੀਨ ਖਿਸਕ ਗਈ। ਉਹ ਸੁਣ ਕੇ ਹੱਕਾ ਬੱਕਾ ਰਹਿ ਗਿਆ। ਉਸ ਦਾ ਸਾਰਾ ਹਾਸਾ ਇੱਕਦਮ ਬੰਦ ਹੋ ਗਿਆ। ਭਾਈ ਕੀਰਤੀਆ ਨੇ ਚੌਰ ਕਲਗੀਧਰ ਪਾਸ਼ਾ ਜੀ ਦੇ ਅੱਗੇ ਰੱਖ ਦਿੱਤਾ ਅਤੇ ਕਿਹਾ, "ਗੁਰੂ ਜੀ, ਮੇਰੇ ਪਿਤਾ ਜੀ ਨੇ ਨੌਵੇਂ ਪਾਸ਼ਾ ਅਤੇ ਆਪ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਦੀ ਸਾਰੀ ਉਮਰ ਲੰਗਰ ਵਿੱਚ ਸੇਵਾ ਕੀਤੀ ਹੈ। ਉਹ ਸਵੇਰੇ ਜਲਦੀ ਉੱਠ ਜਾਂਦੇ ਸੀ ਅਤੇ ਪਾਠ ਕਰਦੇ, ਨਿਤਨੇਮ ਕਰਦੇ ਸਨ। ਐਨੀ ਮਿਹਨਤ ਨਾਲ ਸੇਵਾ ਕਰਨ ਤੋਂ ਬਾਵਜੂਦ ਉਹਨਾਂ ਨੂੰ ਇਹੋ ਜਿਹਾ ਇਨਾਮ ਕਿਵੇਂ ਮਿਲ ਸਕਦਾ ਹੈ?" ਜੇ ਇਹ ਉਹਨਾਂ ਦਾ ਨਸੀਬ ਹੈ ਤਾਂ ਮੇਰੇ ਵਰਗੇ ਦਾ ਕਿਹੜਾ ਨਸੀਬ ਹੋਵੇਗਾ ਕਿਰਪਾ ਕਰਕੇ ਦੱਸੋ ਕਿ ਮੇਰੇ ਪਿਤਾ ਜੀ ਨੇ ਧੰਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਘਰ ਦੀ ਐਨੀ ਪਿਆਰ ਅਤੇ ਸ਼ਰਧਾ ਨਾਲ ਸੇਵਾ ਕਰਨ ਤੋਂ ਬਾਵਜੂਦ ਉਹ ਇਸ ਰਿਛ ਦੀ ਜੂਨ ਵਿੱਚ ਕਿਉਂ ਆ ਗਏ ਜੇ ਸਾਨੂੰ ਸੇਵਾ ਕਰਨ ਤੇ ਰਿਛ ਦੀ ਹੀ ਜੂਨ ਮਿਲਣੀ ਹੈ ਤਾਂ ਮੈਂ ਸੇਵਾ ਨਹੀਂ ਕਰਨੀ ਅਤੇ ਮੈਂ ਹੁਣ ਚੱਲਿਆ ਗੁਰੂ ਜੀ ਨੇ ਫਰਮਾਇਆ ਕਿ ਕੀਰਤਿਆ ਕੋਈ ਗੱਲ ਨਹੀਂ ਜੇ ਤੂੰ ਜਾਣਾ ਚਾਹੁੰਦਾ ਹੈ ਤਾਂ ਚਲੇ ਜਾ ਇਹ ਤਾਂ ਗੁਰੂ ਨਾਨਕ ਦਾ ਧੜਾ ਹੈ ਇਕ ਉਤਰੀਆ ਸੋ ਜੜਾ ਸੋ ਜਾਣਾ ਹੈ ਤੇਰੀ ਮਰਜੀ ਹੈ ਤਾਂ ਤੂੰ ਚੱਲੇ ਜਾ ਅਸੀਂ ਤੈਨੂੰ ਨਹੀਂ ਰੋਕਦੇ ਗੁਰੂ ਨਾਨਕ ਦੇ ਘਰ ਵਿੱਚ ਕੋਈ ਫਰਕ ਨਹੀਂ ਪੈਂਦਾ ਇੱਕ ਜਾਂਦਾ ਹੈ ਅਤੇ ਹੋਰ ਕਈ ਆ ਜਾਂਦੇ ਹਨ ਪਰ ਇੱਕ ਬਾਰ ਇਹ ਸੁਣ ਕੇ ਚੱਲੇ ਜਾ ਕਿ ਤੇਰੇ ਪਿਤਾ ਨੂੰ ਸੇਵਾ ਕਰਨ ਤੇ ਰਿਛ ਦੀ ਜੂਨ ਹੀ ਕਿਉਂ ਮਿਲੀ ਭਾਈ ਕੀਰਤਿਆ ਨੇ ਕਿਹਾ ਕਿ ਗੁਰੂ ਜੀ ਕਿਰਪਾ ਕਰੋ ਅਤੇ ਮੇਰੇ ਪਿਤਾ ਨੂੰ ਸੇਵਾ ਕਰਨ ਤੇ ਵੀ ਰਿਛ ਦੀ ਜੂਨ ਕਿਉਂ ਮਿਲੀ ਗੁਰੂ ਜੀ ਨੇ ਭਾਈ ਕੀਰਤਿਆ ਨੂੰ ਹੁਣ ਦੱਸਿਆ ਕਿ ਇੱਕ ਨਾਮ ਜਪਣ ਵਾਲਾ ਜ਼ਿੰਮੇਵਾਰ ਜੋ ਕਿ ਇੱਕ ਬਹੁਤ ਧਰਮੀ ਬੁਰਖ ਸੀ ਉਸ ਦੀ ਗੁਰੂ ਤੇ ਬਹੁਤ ਭਾਵਨਾ ਸੀ ਤੇ ਮਨ ਵਿੱਚ ਗੁਰੂ ਵਾਸਤੇ ਬਹੁਤ ਪ੍ਰੇਮ ਸੀ ਇੱਕ ਵਾਰ ਉਸ ਨੇ ਆਪਣੇ ਖੇਤ ਦੀ ਕੁਲਾੜੀ ਤੇ ਗੋੜ ਬਣਾਇਆ ਅਤੇ ਉਹਦੇ ਮਨ ਵਿੱਚ ਆਇਆ ਇਹ ਗੋੜ ਪਹਿਲਾਂ ਗੁਰੂ ਤੇਗ ਬਹਾਦਰ ਜੀ ਕੋ ਲੈ ਕੇ ਜਾਂਦੇ ਹਾਂ ਤੇ ਗੁਰੂ ਘਰ ਤੋਂ ਖੁਸ਼ੀਆਂ ਲੈ ਕੇ ਆਉਂਦੇ ਹਾਂ ਉਸਨੇ ਉਸ ਗੁਰਦਾ ਗੱਟਾ ਭਰ ਕੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਕੋ ਲਿਆਂਦਾ ਤੇ ਮੱਥਾ ਟੇਕਿਆ ਗੁਰੂ ਜੀ ਨੇ ਬਚਨ ਕੀਤਾ ਕਿ ਜਾ ਸਿੱਖਾ ਨਿਹਾਲ ਹੋਵੇ ਗੁਰੂ ਜੀ ਨੇ ਉਸ ਜ਼ਿਮੀਦਾਰ ਨੂੰ ਬਚਨ ਕੀਤਾ ਕਿ ਤੂੰ ਥੋੜੀ ਦੇਰ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰ ਕੇ ਦੇਗ ਦਾ ਕਿਣਕਾ ਜੂਰ ਲੈ ਕੇ ਜਾਵੀਂ ਉਸ ਜ਼ਿਮੀਦਾਰ ਨੇ ਸੱਤ ਬਚਨ ਗਿਆ ਤੇ ਦਰਬਾਰ ਵਿੱਚ ਬੈਠ ਕੇ ਹਾਜ਼ਰੀ ਭਰਨ ਲੱਗ ਪਿਆ ਜਦ ਭੋਗ ਪਿਆ ਤਾਂ ਤੇਰਾ ਪਿਤਾ ਸੋਭਾਰਾਮ ਦੇਖ ਵਰਤੌਣ ਲੱਗ ਪਿਆ ਉਸ ਜ਼ਿਮੀਦਾਰ ਦਾ ਪਿੰਡ ਬਹੁਤ ਦੂਰ ਸੀ ਅਤੇ ਦਿਨ ਛਿਪਣ ਵਾਲਾ ਸੀ ਜ਼ਿਮੀਦਾਰ ਨੇ ਤੇਰੇ ਪਿਤਾ ਦੇ ਨੇੜੇ ਹੋ ਕੇ ਕਿਹਾ ਕਿ ਗੁਰਮੁਖਾ ਕਿਣ ਕਾ ਦੇਖਦਾ ਮੈਨੂੰ ਦੇ ਦੇ ਮੈਂ ਬਹੁਤ ਦੂਰ ਜਾਣਾ ਹੈ ਇੱਥੇ ਦਿਨ ਛਿਪਣ ਵਾਲਾ ਹੈ ਤੇਰੇ ਪਿਤਾ ਨੇ ਜ਼ਿਮੀਦਾਰ ਨੂੰ ਕਿਹਾ ਕਿ ਟਿੱਕੇ ਬੈਠ ਜਾ ਅਤੇ ਦੇਖ ਦੀ ਬਾਟੀ ਲੈ ਕੇ ਦੂਜੇ ਪਾਸੇ ਦੇਖ ਵਰਤਾਉਣ ਲੱਗ ਪਿਆ ਉਸ ਜ਼ਿਮੀਦਾਰ ਨੇ ਫੇਰ ਉੱਠ ਕੇ ਤੇਰੇ ਪਿਤਾ ਦੇ ਸਾਹਮਣੇ ਬੇਨਤੀ ਕੀਤੀ ਕਿ ਗੁਰੂ ਦਾ ਬਚਨ ਹੈ ਕਿ ਕਿਣ ਕਾ ਦੇਖਦਾ ਜੂੜ ਲੈ ਕੇ ਜਾਵੀਂ ਉਂਜ ਤਾਂ ਮੇਰੀ ਦੇਖ ਸਕਣ ਦੀ ਕੋਈ ਇੱਛਾ ਨਹੀਂ ਹੈ ਜ਼ਿਮੀਦਾਰ ਨੇ ਤੇਰੇ ਪਿਤਾ ਨੂੰ ਨੇੜੇ ਹੋ ਕੇ ਕਿਹਾ ਕਿ ਗੁਰਮੁਖਾ ਕਿਣ ਕਾ ਦੇਖਦਾ ਮੈਨੂੰ ਦੇ ਦੇ ਮੈਂ ਬਹੁਤ ਦੂਰ ਜਾਣਾ ਹੈ ਦਿਨ ਛਿਪਣ ਵਾਲਾ ਹੈ ਤੇਰੇ ਪਿਤਾ ਨੇ ਇਸ ਜ਼ਿਮੀਦਾਰ ਨੂੰ ਕਿਹਾ ਕਿ ਟਿੱਕੇ ਬਹਿ ਜਾ ਐਵੇਂ ਰਿੱਚ ਵਾਂ ਟੱਪੀ ਨਾ ਜਾ ਅਤੇ ਫਿਰ ਤੇਰਾ ਪਿਤਾ ਦੇਖ ਦੀ ਬਾਲਟੀ ਨੂੰ ਲੈ ਕੇ ਦੂਜੇ ਪਾਸੇ ਜਾ ਕੇ ਦੇਖ ਵਰਤਾਉਣ ਲੱਗ ਪਿਆ ਉਸ ਜ਼ਿਮੀਦਾਰ ਨੇ ਤੇਰੇ ਪਿਤਾ ਕੋਲ ਜਾ ਕੇ ਫਿਰ ਬੇਨਤੀ ਕੀਤੀ ਕਿ ਗੁਰਮੁਖਾ ਗੁਰੂ ਦਾ ਵਚਨ ਹੈ ਕਿਨਕਾ ਦੇਖ ਦਾ ਜੂ ਲੈ ਕੇ ਜਾਣਾ ਉੰਜ ਤਾਂ ਮੇਰੀ ਦੇਗ ਛਕਣ ਦੀ ਕੋਈ ਇੱਛਾ ਨਹੀਂ ਹੈ ਮੈਂ ਤਾਂ ਗੁਰੂ ਜੀ ਦੇ ਬਚਨਾਂ ਨੂੰ ਹੀ ਮੰਨਣਾ ਹੈ ਸੋ ਮੈਨੂੰ ਦੇਰ ਹੋ ਰਹੀ ਹੈ ਮੈਂ ਬਹੁਤ ਦੂਰ ਜਾਣਾ ਹੈ ਪਰ ਤੇਰੇ ਪਿਤਾ ਨੇ ਉਸ ਜ਼ਿਮੀਦਾਰ ਨੂੰ ਫਿਰ ਉਹੀ ਗੱਲ ਕਹੀ ਕਿਵੇਂ ਰਿਚਵੰਗ ਟੱਪੀ ਨਾ ਜਾ ਇਹ ਕਹਿ ਕੇ ਤੇਰਾ ਪਿਤਾ ਦੇਗ ਦੀ ਵਾਲਟੀ ਲੈ ਕੇ ਆਪਣੇ ਰਿਸ਼ਤੇਦਾਰਾਂ ਵੱਲ ਨੂੰ ਦੂਜੇ ਪਾਸੇ ਹੋ ਗਿਆ ਉਹ ਆਪਣੇ ਰਿਸ਼ਤੇਦਾਰਾਂ ਦੇ ਜਾ ਕੇ ਦੇਗ ਵਰਤਾਉਣ ਲੱਗ ਪਿਆ ਪਰ ਉਸ ਜ਼ਿਮੀਦਾਰ ਨੂੰ ਦੇਖ ਨਹੀਂ ਦਿੱਤੀ ਸੋ ਗੁਰੂ ਪਿਆਰੀ ਸਾਧ ਸੰਗਤ ਜੀ ਗੁਰੂ ਘਰਾਂ ਦੇ ਵਿੱਚ ਆਮ ਇਹ ਗੱਲ ਵੇਖਣ ਨੂੰ ਮਿਲਦੀ ਹੈ ਕਿ ਜਿਹੜਾ ਬੰਦਾ ਦੇਗ ਜਾਂ ਲੰਗਰ ਵਰਤਾ ਰਿਆ ਹੁੰਦਾ ਹੈ ਜਿਆਦਾਤਰ ਉਹ ਇੰਝ ਹੀ ਕਰਦਾ ਹੈ ਉਹ ਆਪਣੇ ਜਾਣ ਪਛਾਣ ਵਾਲਿਆਂ ਨੂੰ ਜਾਂ ਰਿਸ਼ਤੇਦਾਰਾਂ ਨੂੰ ਪਰਿਵਾਰ ਵਾਲਿਆਂ ਨੂੰ ਦੇਗ ਜਾਂ ਲੰਗਰ ਪਹਿਲਾਂ ਵਰਤਾਉਂਦਾ ਹੁੰਦਾ ਹੈ ਜਦੋਂ ਵੀ ਗੁਰੂ ਘਰ ਵਿੱਚ ਕੋਈ ਪ੍ਰੋਗਰਾਮ ਜਾਂ ਸਮਾਗਮ ਹੁੰਦਾ ਹੈ ਤਾਂ ਉੱਥੇ ਜਿਹੜੇ ਬੰਦੇ ਸੇਵਾ ਕਰ ਰਹੇ ਹੁੰਦੇ ਹਨ ਉਹ ਆਪਣੇ ਜਾਣ ਪਛਾਣ ਵਾਲਿਆਂ ਦੇ ਡੋਲੂ ਦਾਲ ਸਬਜੀ ਖੀਰ ਆਦ ਨਾਲ ਭਰ ਦਿੰਦੇ ਹਨ ਪਰ ਕਈ ਲੋਕ ਜੋ ਦੂਰੋਂ ਆਏ ਹੁੰਦੇ ਹਨ ਜਿਹੜੇ ਪ੍ਰਸ਼ਾਦਾ ਪਾਣੀ ਛਕਣ ਲਈ ਬੈਠੇ ਹੁੰਦੇ ਨੇ ਉਹਨਾਂ ਨੂੰ ਦਾਲ ਸਬਜੀ ਖੀਰ ਆਦ ਛਕਣ ਨੂੰ ਨਹੀਂ ਮਿਲਦੀ ਤੇ ਕਈ ਵਾਰ ਅੰਤ ਵਿੱਚ ਕਹਿ ਦਿੰਦੇ ਨੇ ਕਿ ਦਾਲ ਸਬਜੀ ਖੀਰ ਤਾਂ ਵੱਧ ਗਈ ਹੈ ਜਿਸ ਦਿਬਾਓ ਕਿ ਮੁੱਕ ਗਈ ਹੈ ਹੁਣ ਜਿਨ੍ਹਾਂ ਨੂੰ ਛਕਣ ਲਈ ਲੰਗਰ ਦਾ ਪ੍ਰਸ਼ਾਦਾ ਦਾਲ ਸਬਜੀ ਖੀਰ ਆਦ ਨਹੀਂ ਮਿਲਦਾ ਜਦੋਂ ਸੇਵਾ ਕਰਨ ਵਾਲਿਆਂ ਨੂੰ ਕਹਿੰਦੇ ਹਨ ਕਿ ਤੁਸੀਂ ਤਾਂ ਲੋਕਾਂ ਨੂੰ ਡੋਲੂ ਭਰ-ਭਰ ਕੇ ਦਾਲ ਸਬਜੀ ਖੀਰ ਦੇ ਦਿੰਦੇ ਹੋ ਫਿਰ ਸਾਡੇ ਛਕਣ ਲਈ ਕਿੱਥੇ ਬਚਣਾ ਸੀ ਇਹ ਸੱਚੀ ਗੱਲ ਸੁਣ ਕੇ ਸੇਵਾਦਾਰ ਵੀ ਗੁੱਸੇ ਵਿੱਚ ਆ ਜਾਂਦੇ ਹਨ ਅਤੇ ਲੋਕਾਂ ਨੂੰ ਬੁਰੀ ਤਰ੍ਹਾਂ ਭੱਜ-ਭੱਜ ਕੇ ਪੈਂਦੇ ਹਨ ਅਤੇ ਫਿਰ ਮੰਦੀ ਸ਼ਬਦਾਵਲੀ ਵੀ ਵਰਤਦੇ ਹਨ ਐਵੇਂ ਦੇ ਲੋਕ ਜਿਨ੍ਹਾਂ ਨੂੰ ਲੰਗਰ ਦੀ ਸੱਚਮੁੱਚ ਵਿੱਚ ਹੀ ਲੋੜ ਹੁੰਦੀ ਹੈ ਉਹ ਭੁੱਖੇ ਪੇਟ ਹੀ ਪ੍ਰਸ਼ਾਦਾ ਛੱਕੇ ਬਿਨਾਂ ਸੇਵਾਦਾਰਾਂ ਨੂੰ ਮਨ ਵਿੱਚ ਕੌੜੇ ਬੋਲ ਬੋਲਦੇ ਹੋਏ ਘਰਾਂ ਨੂੰ ਮੁੜ ਆਉਂਦੇ ਹਨ ਸੋ ਸਾਧ ਸੰਗਤ ਜੀ ਜਿਹੜੇ ਲੋਕਾਂ ਨੂੰ ਗੁਰੂ ਘਰਾਂ ਵਿੱਚੋਂ ਪ੍ਰਸ਼ਾਦਾ ਛਕਣ ਨੂੰ ਨਹੀਂ ਮਿਲਦਾ ਉਹਨਾਂ ਦੇ ਮਨਾਂ ਵਿੱਚ ਪ੍ਰਸ਼ਾਦਾ ਵਰਤਾਂ ਵਾਲਿਆਂ ਲਈ ਮਾੜੇ ਬੋਲ ਹੀ ਨਿਕਲਦੇ ਹਨ ਤੇ ਉਹਨਾਂ ਮਾੜੇ ਬੋਲਾਂ ਦਾ ਨਤੀਜਾ ਵੀ ਬਹੁਤ ਹੀ ਮਾੜਾ ਹੁੰਦਾ ਹੈ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋਏ ਇਸ ਤਰ੍ਹਾਂ ਦੇ ਪੱਖਪਾਤੀ ਕਹਾਣੀ ਬਣ ਨਹੀਂ ਕਰਨੀ ਚਾਹੀਦੀ ਜਿਹੜੇ ਇਲਾਕਿਆਂ ਵਿੱਚ ਗੁਰੂ ਘਰ ਬਣੇ ਹੋਏ ਹਨ ਉੱਥੇ ਇਹ ਗੱਲ ਆਮ ਹੀ ਵੇਖਣ ਨੂੰ ਮਿਲਦੀ ਹੈ ਸੋ ਗੁਰੂ ਜੀ ਨੇ ਦੱਸਿਆ ਕਿ ਤੇਰੇ ਪਿਤਾ ਨੂੰ ਉਸ ਜ਼ਿਮੀਦਾਰ ਨੇ ਤੀਸਰੀ ਵਾਰ ਫੇਰ ਕਿਹਾ ਕਿ ਰੱਬ ਦੇ ਪਿਆਰਿਆ ਮੈਂ ਬਹੁਤ ਦੂਰ ਜਾਣਾ ਹੈ ਮੈਨੂੰ ਇੱਕ ਕਿਣਕਾ ਦੇਖ ਦਾ ਦੇ ਦੇ ਪਰ ਤੇਰੇ ਪਿਤਾ ਨੇ ਉਸ ਜ਼ਿਮੀਦਾਰ ਨੂੰ ਫੇਰ ਹੱਥ ਨਾਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਬੈਠ ਜਾ ਐਵੇਂ ਰਿਚਵਾੰਗ ਟੱਪੀ ਨਾ ਜਾ ਅਤੇ ਜਦੋਂ ਤੇਰੇ ਪਿਤਾ ਨੇ ਹੱਥ ਏਲਾਇਆ ਤਾਂ ਕਿਣਕਾ ਦੇਖਦਾ ਥੱਲੇ ਜ਼ਮੀਨ ਤੇ ਡਿੱਗ ਪਿਆ ਜ਼ਿਮੀਂਦਾਰ ਨੇ ਉਸ ਦੇਖਦੇ ਕਿਣਕੇ ਨੂੰ ਚੁੱਕ ਕੇ ਮੂੰਹ ਵਿੱਚ ਪਾ ਲਿਆ ਅਤੇ ਇਹ ਵਚਨ ਕੀਤਾ ਕਿ ਰੱਬ ਦੇ ਪਿਆਰੇ ਗੁਰੂ ਘਰ ਵਿੱਚ ਸੇਵਾ ਕਰਦੇ ਹੋਏ ਇਹੋ ਜਿਹੇ ਮੰਦੇ ਬੋਲ ਨਹੀਂ ਬੋਲੀਦੇ ਤੂੰ ਮੈਨੂੰ ਬਿਨਾਂ ਕਿਸੇ ਗੱਲ ਤੋਂ ਰਿੱਚ ਗਿਆ ਹੈ ਮੈਂ ਤਾਂ ਰਿੱਚ ਨਹੀਂ ਬਣਦਾ ਪਰ ਤੂੰ ਜ਼ਰੂਰ ਬਣ ਜਾਏਂਗਾ ਇਸ ਗਲਤੀ ਦੇ ਕਾਰਨ ਹੀ ਤੇਰਾ ਪਿਤਾ ਰਿੱਚ ਦੀ ਜੂਨ ਵਿੱਚ ਪੈ ਗਿਆ ਉਸ ਧਰਮੀ ਬੰਦੇ ਦਾ ਕੀਤਾ ਹੋਇਆ ਵਚਨ ਪੂਰਾ ਹੋਇਆ ਪਾਈ ਕੀਰਤਿਆ ਇਹ ਸੁਣ ਕੇ ਰੋਣ ਲੱਗ ਪਿਆ ਭਾਈ ਕੀਰਤੀਆ ਨੇ ਗੁਰੂ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੈਨੂੰ ਬਖਸ਼ ਦਿਓ ਮੇਰੇ ਤੋਂ ਭੁੱਲ ਹੋ ਗਈ ਹੈ ਮੈਂ ਤੁਹਾਨੂੰ ساری ਉਮਰ ਚੋਰ ਕਰਾਂਗਾ ਪਰ ਮੇਰੇ ਤੋਂ ਮੇਰੇ ਪਿਤਾ ਦੀ ਇਹ ਹਾਲਤ ਦੇਖੀ ਨਹੀਂ ਜਾਂਦੀ ਗੁਰੂ ਜੀ ਨੇ ਕਿਹਾ ਕਿ ਭਾਈ ਕੀਰਤੀਆ ਹੁਣ ਦੱਸ ਰਿਚ ਹੋਣਾ ਚਾਹੀਏ ਭਾਈ ਕੀਰਤੀਆ ਕਹਿਣ ਲੱਗਾ ਗੁਰੂ ਜੀ ਮੇਰੇ ਪਿਤਾ ਜੀ ਨੂੰ ਬਖਸ਼ ਦਿਓ ਇਸ ਨੂੰ ਹੋਰ ਨਾ ਨਾ ਚਾਓ ਗੁਰੂ ਜੀ ਨੇ ਕੋਲ ਖੜੇ ਭਾਈ ਦਿਆ ਸਿੰਘ ਜੀ ਨੂੰ ਕਿਹਾ ਕਿ ਖਜ਼ਾਨੇ ਵਿੱਚੋਂ 50 ਰੁਪਏ ਲੈ ਕੇ ਆਓ ਪਈਦਿਆ ਸਿੰਘ ਜੀ 50 ਰੁਪਏ ਲੈ ਕੇ ਆਏ ਗੁਰੂ ਜੀ ਨੇ ਫਰਮਾਇਆ ਕਿ ਇਹ ਰੁਪਏ ਮਦਾਰੀ ਨੂੰ ਦੇ ਦਿਓ ਪਈਦਿਆ ਸਿੰਘ ਜੀ ਨੇ ਉਹ ਰੁਪਏ ਮਦਾਰੀ ਨੂੰ ਦੇ ਦਿੱਤੇ ਗੁਰੂ ਜੀ ਨੇ ਮਦਾਰੀ ਨੂੰ ਕਿਹਾ ਕਿ ਇਸ ਰਿਛ ਨੂੰ ਇੱਥੇ ਹੀ ਛੱਡ ਜਾਓ ਇਹ ਰਿਛ ਹੁਣ ਸਾਡਾ ਹੈ ਮਦਾਰੀ ਕਹਿਣ ਲੱਗਾ ਕਿ ਗੁਰੂ ਜੀ ਇਹ ਰਿਛ ਬਹੁਤ ਹੀ ਖਤਰਨਾਕ ਜਾਨਵਰ ਹੈ ਜਿੰਦਾ ਵੱਡ ਖਾਂਦਾ ਹੈ ਤੁਸੀਂ ਇਸ ਦਾ ਕੀ ਕਰੋਗੇ ਗੁਰੂ ਜੀ ਨੇ ਫਰਮਾਇਆ ਕਿ ਜਲ ਵਾਲਾ ਸਰਬ ਲੋਗ ਗੜਵਾ ਲੈ ਕੇ ਆਓ ਗੜਵੇ ਦੇ ਵਿੱਚੋਂ ਜਲ ਲੈ ਕੇ ਗੁਰੂ ਜੀ ਨੇ ਰਿਛ ਦੇ ਉੱਪਰ ਜਲ ਦਾ ਛੱਟਾ ਮਾਰਿਆ ਉਸੇ ਸਮੇਂ ਰਿਛ ਧਰਤੀ ਤੇ ਡਿੱਗ ਪਿਆ ਤੇ ਆਪਣੇ ਪ੍ਰਾਨ ਤਿਆਗ ਗਿਆ ਗੁਰੂ ਜੀ ਨੇ ਭਾਈ ਕੀਰਤਿਆ ਨੂੰ ਕਿਹਾ ਕਿ ਸਾਡੇ ਨੇੜੇ ਹੋ ਜਾ ਜਦੋਂ ਭਾਈ ਕੀਰਤਿਆ ਗੁਰੂ ਜੀ ਦੇ ਨੇੜੇ ਆਇਆ ਤਾਂ ਗੁਰੂ ਜੀ ਨੇ ਆਪਣਾ ਤੀਰ ਭਾਈ ਕੀਰਤਿਆ ਦੇ ਸਿਰ ਉੱਪਰ ਰੱਖਿਆ ਅਤੇ ਕਿਹਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਰਿਛਵਲ ਵੇਖ ਜਦੋਂ ਭਾਈ ਕੀਰਤਿਆ ਨੇ ਰਿਛਵਲ ਵੇਖਿਆ ਤਾਂ ਉਸ ਨੂੰ ਆਪਣੇ ਪਿਤਾ ਦੀ ਰੂਹ ਰਿਛ ਵਿੱਚੋਂ ਨਿਕਲਦੀ ਹੋਈ ਨਜ਼ਰ ਆਈ ਅਤੇ ਫਿਰ ਉਹ ਰੂਹ ਸੱਚਖੰਡ ਵਿੱਚ ਜਾਂਦੀ ਹੋਈ ਨਜ਼ਰ ਆਈ ਇਹ ਵੇਖ ਕੇ ਭਾਈ ਕੀਰਤਿਆ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਿਆ ਅਤੇ ਕਹਿਣ ਲੱਗਾ ਗੁਰੂ ਜੀ ਮੈਂ ਪਹਿਲਾਂ ਤੁਹਾਨੂੰ ਚੋਰਤਾ ਕਰਦਾ ਸੀ ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਤੁਸੀਂ ਐਡੇ ਵੱਡੇ ਦਾਨੀ ਹੋ ਮੈਨੂੰ ਹੁਣ ਪਤਾ ਲੱਗ ਗਿਆ ਹੈ ਕਿ ਜੇ ਮੈਂ ਵੀ ਅੱਜ ਰਿਚ ਬਣ ਗਿਆ ਤਾਂ ਤੁਸੀਂ ਮੈਨੂੰ ਵੀ ਬਖਸ਼ ਕੇ ਸੱਚਖੰਡ ਭੇਜ ਦਿਓਗੇ ਸੋ ਗੁਰੂ ਜੀ ਮੈਨੂੰ ਬਖਸ਼ ਦਿਓ ਮੈਂ ਤੁਹਾਨੂੰ ਕਹਿ ਬੈਠਾ ਕਿ ਮੈਂ ਚੋਰ ਦੀ ਸੇਵਾ ਨਹੀਂ ਕਰਨੀ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ ਸੋ ਹਮੇਸ਼ਾ ਸੇਵਾ ਕਰਦੇ ਹੋਏ ਧਿਆਨ ਰੱਖੋ ਕਿ ਕਿਸੇ ਨੂੰ ਵੀ ਕੋਈ ਮਾੜਾ ਬੋਲ ਨਾ ਬੋਲਿਆ ਜਾਵੇ ਅਤੇ ਬੜੀ ਹੀ ਨਿਮਰਤਾ ਦੇ ਨਾਲ ਸੇਵਾ ਕਰੋ ਜੇ ਕੋਈ ਇਨਸਾਨ ਕੁਝ ਕਹਿ ਰਿਹਾ ਹੋਵੇ ਤਾਂ ਉਸ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣੋ ਤੇ ਉਸ ਦੀ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰੋ ਹੰਕਾਰ ਵਿੱਚ ਕਦੇ ਨਾ ਆਵੋ ਇਹ ਨਾ ਸੋਚੋ ਕਿ ਬਾਕੀ ਸਾਰੀ ਦੁਨੀਆ ਐਵੇਂ ਹੀ ਹੈ ਗੁਰੂ ਘਰ ਜਾ ਕੇ ਕਿਸੇ ਨੂੰ ਮਾੜਾ ਬੋਲਣਾ ਬੋਲੋ ਇਹ ਬੋਲ ਜ਼ਿੰਦਗੀ ਵਿੱਚ ਬਹੁਤ ਮੁਸੀਬਤਾਂ ਪੈਦਾ ਕਰ ਸਕਦੀ ਹੈ ਅਸੀਂ ਗੁਰੂ ਘਰ ਸੇਵਾ ਕਰਦੇ ਹਾਂ ਤਾਂ ਅਸੀਂ ਜੋ ਮਰਜ਼ੀ ਕਿਸੇ ਨੂੰ ਬੋਲ ਜਾਈਏ ਇਹ ਕੋਈ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਦੇਖਣ ਵਿੱਚ ਸਿੱਧਾ ਸਾਦਾ ਲੱਗਦਾ ਹੈ ਉਹ ਗੁਰੂ ਦੇ ਕਿੰਨਾ ਨੇੜੇ ਹੋਵੇ ਉਸ ਨੂੰ ਕਹੇ ਹੋਏ ਮਾੜੇ ਬੋਲ ਉਲਟ ਆਪਣੇ ਉੱਪਰ ਹੀ ਸੱਚ ਹੋ ਜਾਂਦੇ ਹਨ ਇਸ ਲਈ ਜੇ ਸੱਚੀ ਸੇਵਾ ਕਰਨੀ ਹੈ ਤੇ ਨਾਮ ਜਪਣਾ ਹੈ ਤਾਂ ਸਦਾ ਨਿਮਰਤਾ ਨਾਲ ਹੀ ਸੇਵਾ ਅਤੇ ਸਿਮਰਨ ਕਰਨਾ ਚਾਹੀਦਾ ਹੈ ਕਦੇ ਵੀ ਹੰਕਾਰ ਨਾ ਕਰੋ ਇਹ ਸੋਚ ਆਪਣੇ ਮਨ ਤੋਂ ਪੂਰੀ ਤਰ੍ਹਾਂ ਕੱਢ ਦਿਓ ਮੈਂ ਤਾਂ ਸੇਵਾ ਸਿਮਰਨ ਕਰਦਾ ਹਾਂ ਮੇਰਾ ਕੀ ਵਿਗੜਨਾ ਹੈ ਮੈਂ ਜੋ ਮਰਜ਼ੀ ਕਰ ਜਾਵਾਂ ਇਹ ਭੁਲੇਖਾ ਆਪਣੇ ਮਨ ਵਿੱਚੋਂ ਕੱਢ ਦੇਣਾ ਚਾਹੀਦਾ ਹੈ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ